ਆਮ ਆਦਮੀ ਪਾਰਟੀ ਤੋਂ ਵਾਰਡ ਨੰਬਰ ਛੱਬੀ ਤੋਂ ਇਲੈਕਸ਼ਨ ਲੜ ਰਿਹਾ ਵਾਂ, ਜਿਹਦੇ ਵਿੱਚ ਮੇਰਾ ਇਲਾਕਾ ਸ਼ਿਵਾਲਾ ਕਲੋਨੀ, ਮੁਸਲਿਮ ਗੰਜ, ਤਿਲਕ ਨਗਰ, ਸੁੰਦਰ ਨਗਰ, ਜੱਜ ਨਗਰ, ਅ, ਆਪਣਾ ਅਮਰਕੋਟ, ਅ, ਕ੍ਰਿਸ਼ਨਾ ਨਗਰ, ਇਹ ਸਾਰੇ ਇਲਾਕੇ ਆਉਂਦੇ ਨੇ। ਇਹਨਾਂ ਲੋਕਾਂ ਦਾ ਮੇਰੇ ਨਾਲ ਬਹੁਤ ਪਿਆਰ ਵੀ, ਅੱਗੇ ਵੀ ਮੈਂ ਇਸ ਇਲਾਕੇ ਦੇ ਵਿੱਚ ਕੌਂਸਲਰ ਰਿਹਾ ਵਾਂ। ਸੋ ਮੈਨੂੰ ਉਮੀਦ ਹੈ ਕਿ ਮੈਂ ਇਹਨਾਂ ਦੀ ਅੱਗੇ ਵੀ ਸੇਵਾ ਕੀਤੀ ਹੈ ਔਰ ਡਿਵੈਲਪਮੈਂਟ ਦੇ ਬਹੁਤ ਕੰਮ ਕਰਵਾਏ ਨੇ, ਪੈਨਸ਼ਨ ਲਗਵਾਈਆਂ ਨੇ, ਕਰੋਨਾ ਦੇ ਵਿੱਚ ਬਹੁਤ ਕੰਮ ਕੀਤਾ ਹੈ। ਆਉਣ ਵਾਲੇ ਟਾਈਮ 'ਚ ਵੀ ਮੈਨੂੰ ਪਾਰਟੀ ਨੇ ਇਸ ਇਲਾਕੇ ਦੀ ਸੇਵਾ ਦਾ ਮੌਕਾ ਬਖਸ਼ਿਆ ਹੈ। ਇਹ ਮੈਂ ਇਲਾਕੇ ਲੋਕਾਂ ਦੇ ਸਹਿਯੋਗ ਦੇ ਨਾਲ ਇਸ ਵਾਰਡ ਦੇ ਵਿੱਚ ਹੋਰ ਵੀ ਦਿਨ ਦੁਗਣੀ ਰਾਤ ਚੌਗੁਣੀ ਜਿਹੜੀ ਮਿਹਨਤ ਕਰਾਂਗਾ ਔਰ ਲੋਕਾਂ ਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਜਿਹੜਾ ਡਿਵੈਲਪਮੈਂਟ ਦੇ ਕੰਮ ਕਰਵਾਵਾਂਗਾ। ਬਹੁਤ ਬਹੁਤ ਧੰਨਵਾਦ।
ਵਾਰਡ ਨੰਬਰ ਪਹਿਲੇ ਅਠਾਈ ਦੇ ਵਿੱਚੋਂ ਤੁਸੀਂ ਲੜਦੇ ਸੀਗੇ।
ਮੈਂ ਜਿਹੜੀ ਪੁਰਾਣੀ ਵਾਰਡ ਨੰਬਰ ਅਠਾਈ ਸੀਗੀ, ਹੁਣ ਜਿਹੜੀ ਇਹ ਵਾਰਡ ਕੱਟ ਕਟਈਏ ਹੋ ਕੇ ਜਿਹੜੀ ਹੁਣ ਮੈਨੂੰ ਵਾਰਡ ਮਿਲ ਰਹੀ ਹੈ, ਇਹਦਾ ਨੰਬਰ ਛੱਬੀ ਹੋ ਗਿਆ ਹੈ। ਛੱਬੀ ਨੰਬਰ ਵਾਰਡ ਦੇ ਵਿੱਚ ਹੁਣ ਮੈਂ ਇਲੈਕਸ਼ਨ ਲੜ ਰਿਹਾ ਆਮ ਆਦਮੀ ਪਾਰਟੀ।